ਓਏ ਹਿੱਲਦਾ ਹੀ ਓਏ।
ਓਏ, ਮੇਰਾ ਫੋਨ ਸੀਗਾ ਚਾਰਜ ਲੱਗ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਹੋਪ ਸਰ ਠੀਕ ਹੈਗਾ ਬਗੇ। ਬੜੇ ਦੁੱਖ ਨਾਲ ਕਹਿਣਾ ਚਾਹੁੰਦੇ ਆ ਕਿ ਸਾਡੀ ਇੱਕ ਮੁਰਗੀ ਦੀ ਡੈਥ ਹੋ ਗਈ ਹੈ। ਡੈਥ, ਮੈਂ ਮਰ ਗਈ।
ਤਦ ਨਹੀਂ ਹੈਗਾ।
ਆਹ, ਕੁੱਤਾ ਨਹੀਂ ਆ। ਤਿੰਨ ਜੇ ਬੱਚੀਆਂ ਹੁਣ ਸਾਰੀਆਂ, ਉਹ ਦੋ ਮੁਰਗੇ, ਇੱਕ ਮੁਰਗੀ ਇਹਨਾਂ ਚ ਪਤਾ ਨਹੀਂ ਕਿਹੜੀ ਆ, ਜਿਹੜੀ ਉੱਥੇ ਰਾਤੀ ਲੰਮੇ ਪਈ ਸੀ ਇੱਥੇ। ਉਹ ਵਿਚਾਰੀ ਦਾ ਕੰਮ ਹੋ ਗਿਆ ਸਵੇਰ ਨੂੰ।
ਅੱਛਾ, ਇੱਧਰ ਬਹਿ ਜਾ ਤੇ ਇਹ ਇਹਦੇ ਵਿੱਚ ਨਾ ਵੜਨ, ਤਾਂ ਜਿੱਥੇ ਮਰਜ਼ੀ ਘੁੰਮਣ।
ਠੀਕ ਆ।
ਠੀਕ ਹੈ, ਇਹਦੇ ਵਿੱਚ ਨਹੀਂ ਵੜਦੇ ਨੇ ਤੇ ਇਹਨਾਂ ਨੇ ਆਉਂ ਡੰਡਾ ਫੜ ਕੇ ਆਉਂ ਕਰਨਾ ਇਹ ਪਿਆ।
ਇਹਦਾ ਨਹੀਂ ਕੋਈ ਚੱਕਰ।
ਇੱਧਰ ਦੀ ਕੋਈ ਗੱਲ ਨਹੀਂ।
ਆ ਰੋਟੀ ਪਾ ਦੋ।
ਆ ਬਰਸੀ ਕਿੱਥਾਂ ਦੀ ਹੋਵੇ ਕੀ ਉਹਨੂੰ ਆਵਾਜ਼ ਮਾਰ। ਇੱਕ ਮਿੰਟ, ਨਿੱਕੇ ਨਿੱਕੇ ਤੋੜ ਦੇ।
ਆਵਾਜ਼ ਵੀ ਨਹੀਂ ਮਾਰਨੀ ਹੁੰਦੀ ਮੈਨੂੰ ਤੇ।
ਆ ਆ ਆ ਆ ਆ ਆ ਆ।
ਕਬੂਤਰ ਥੋੜੀ।
ਏਦਾਂ ਹੀ ਸਾਰੇ ਏਦਾਂ ਹੀ ਹੁੰਦਾ, ਕਬੂਤਰ ਵਾਲਾ ਹਿਸਾਬ ਹੁੰਦਾ। ਉਧਰ ਤੇ ਟੱਕ ਕੇ ਲਿਆ ਉਧਰ।
ਓਏ।
ਏਦਾਂ ਨਹੀਂ, ਇੱਧਰ ਨਹੀਂ ਪਿਆ ਤੇ ਡੰਡਾ ਫੜ
ਇਹ ਚੱਲ ਚਲੋ ਚਲੋ ਬਾਹਰ।
ਇੱਧਰ ਤੇ ਆ ਜਾ। ਆ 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
ਉਹਦਾ ਅੱਗੇ ਡਰਦੀ ਹੈ ਵੀ ਲੱਦਾ।
ਆ ਆ ਆ। ਇਹਨੇ ਇੱਥੇ ਆ ਵੇਖੀ, ਇੱਧਰ ਧਿਆਨ ਕਰਨ ਸਾਰੀ ਨੇ ਵੇਖੀ। ਆ ਆ ਆ ਆ। ਆ ਵੇਖੀ ਟਰਾਲੀ ਆ, ਇੱਥੇ ਨਹੀਂ ਇਹਨਾਂ ਖਾਣਾ।
ਹੂੰ, ਡਰਦੀ ਹੈ ਪਈਆਂ। ਗੇਟ ਮਾਰ, ਗੇਟ ਮਾਰ।
ਲੈ ਆਂਦੇ ਉਹਨੂੰ।
ਉਹ ਗੇਟ ਮਾਰ। ਗੇਟ ਨਹੀਂ ਵੱਜਾ ਭਰਾ। ਇੱਕਦਮ ਸਾਨੂੰ ਪਤਾ ਵੀ ਨਹੀਂ ਬੁਲਾਉਣਾ ਕਿੱਦਾਂ ਇਹਨਾਂ ਨੂੰ।
ਜੀ ਮਿੱਤਰੋ, ਆਪਾਂ ਹੁਣ ਆਏ ਕੋਠੇ ਤੇ, ਕੋਠੇ ਉਡਾਉਣ ਗੁੱਡੀ ਗਾਡੀ। ਸਰਪੰਚ ਸਾਹਿਬ ਕੋ ਸਾਹਿਬ ਆਪ ਹੋਏ ਮੁਰੇ।
ਇਹ ਇਹਨਾਂ ਨੇ ਹਾਂ ਹੱਥੋਂ ਸੋਚਦਾ।
ਆ ਗੁੱਡੀ ਡਾਈ ਦੇ ਕੁੱਪੀ ਬਲਰ ਹੋਣ ਡਈ ਆ।
ਹਾਂ,
ਤੇ ਪਹਿਲਾਂ ਆਹ ਡਾਈ ਸੀ, ਇਹ ਸਹੀ ਨਹੀਂ ਆ। ਇੱਕ ਹੋਰ ਡਾਈ, ਉਹ ਬੜਾ ਰਹੀ ਸੀ। ਮੇਰਾ ਫੋਨ ਸੀਗਾ ਚਾਰਜ ਲੱਗਾ, ਉਹ ਇੱਕ ਗਈ, ਇੱਕ ਹੋਰ।
ਕਿੱਥੇ?
ਪਰ ਉਧਰ ਸੱਜਦਾ ਥੋੜੀ
ਉਹ ਤੇ ਪਰਲੇ ਮਹੱਲੇ ਚ।
ਸਾਡੇ ਆ ਇਦਾਂ ਦਾ ਪਾਵਾਂਗੇ ਪਿੱਛਾ। ਗਾਇਸ, ਇੱਕ ਤੇ ਵੜ ਛੱਡੀ ਆਪਾਂ। ਵੇਖੋ, ਸਾਡੇ ਘਰ ਲੱਗ ਗਿਆ, ਇਹਦੀ ਕਿੱਚੀ ਮਾਰਤੀ ਤੇ ਸਾਡੀ ਉੱਡਦੀ ਪਈ ਉਹ ਅਸਮਾਨ 'ਚ ਲੱਭੀ। ਇੱਕ ਤੇ ਬਲਰ ਹੋ ਜਾਂਦਾ ਯਾਰ ਜਦੋਂ ਉੱਤੇ ਕਰੀਏ। ਅਬ ਦੇਖੋ ਗਾਇਸ, ਥੋੜੀ ਬਹੁਤੀ ਦਿਖੀ ਹੋਣੀ ਹੈ, ਨਹੀਂ ਵੀ ਨਹੀਂ ਕਰਦੇ। ਓਕੇ ਗਾਇਸ, ਕੁੱਪੀ ਆ ਯਾਰ ਇਹ ਆ ਵੀ ਹੈਗੀ ਆ, ਪਰ ਇਹ ਹੈ ਨਹੀਂ ਗੱਲਬਾਤ ਜੀ ਨਹੀਂ ਹੈ। ਪਿੱਛੇ ਹੁਣ ਆ ਉੱਡਦੀ ਵੀ, ਹੁਣ ਵੇਖੋ ਕਿੱਦਾਂ ਬਣਦਾ ਇਹਦਾ ਮਾਹੌਲ ਮਾਲ ਮਾਹੌਲ ਛਿਆਲ ਗਾਇਸ। ਹਾਂਜੀ ਮਿੱਤਰੋ, ਆ ਚੁੱਕੇ ਹੁਣ ਥੱਲੇ, ਕਿਉਂਕਿ ਗੁੱਡੀ ਗੱਡੀ ਇੰਨੀ ਉੱਡਦੀ ਨਹੀਂ ਪਈ, ਨਾਲ ਹੋ ਵੀ ਗਿਆ ਹਨੇਰਾ। ਬੁੱਕੀ ਹੁਣ ਥੱਲੇ ਨੂੰ ਭਰ ਗਈ ਤੇ ਵੇਖੋ ਕਿੱਦਾਂ ਖਲਾਰਾ ਪਿਆ, ਪੂਰਾ ਗਿੱਲੋ ਗਿੱਲੀ ਹੋਇਆ ਪਿਆ ਕੰਮ। ਇਦਾਂ ਹੁੰਦਾ ਜੀ ਗਾਇਸ। ਵੇਖੋ, ਉਹਦੇ ਵਿੱਚ ਖੁੱਡੇ 'ਚ ਹੀ ਵੜ ਗਏ।
ਗਾਇਸ,
ਮੁੰਡਾ ਅਸਤਰ ਆ। ਓਏ ਆ ਫੜੀ, ਓਏ ਆ ਫੜੀ, ਮੈਂ ਫੜ ਕੇ ਵੇਖਦਾ। ਓਏ ਮਾਰਦਾ ਮੂਰਦਾ ਤੇ ਨਹੀਂ ਆ?
ਮਾਰਦਾ ਇਹ ਮਾ- ਮਾਸਟਰ ਵਾ ਇਹ।
ਓਏ ਹਿੱਲਦਾ ਹੀ ਓਏ। ਓਏ ਉਹ ਲੱਗਣਾ ਜਿੱਦਾਂ ਮੀਟ ਫੜਿਆ ਹੁੰਦਾ ਅੱਜ।
ਰਾਤ ਰਾਤ ਤੇਰਾ ਦੇ ਤੇਰਾ ਦੇ।
ਓਏ ਓਏ, ਇਹਦੀ ਸਟੇਬਿਲਿਟੀ ਵੇਖੀ। ਓਏ ਓਏ ਇੱਧਰ ਵੇ।
ਚੱਲ ਚੱਲ ਤੇਰਾ ਉਹਨਾਂ ਕਿੰਸ ਕੇ ਚਲੀ।
ਓਏ ਇੱਕ ਓ ਫੋਟੋ ਖਿੱਚ ਚ ਇਹ ਚ ਨਹੀਂ, ਉਹ ਚ ਖਿੱਚ। ਇਸ ਦੀ ਹੁਣੇ ਵੇਖ, ਥੰਬਨੇਲ ਵੇਖ ਕੇ ਆਏ ਹੁਣੇ ਵੀਡੀਓ। ਇੱਥੇ ਹੁਣੇ ਖਿੱਚਿਆ ਇਸ ਟਾਈਮ ਦੋ ਮਿੰਟ ਹੋਏ ਬਸ। ਭਰਾ ਬੜਾ ਇਹਨੇ ਬਣਾਏ, ਆਪਾਂ ਤੇ ਹੱਥ ਲਾਉਣ ਜੋਗੇ ਵੀ ਨਹੀਂ, ਪਰ ਨਹੀਂ ਇੰਨੀ ਕੁਝ ਕਹਿੰਦੇ। ਉਦਾਂ ਹੁਣ ਫੜਿਆ ਕਰਾਂਗੇ ਇਹਨਾਂ ਨੂੰ, ਹੁਣ ਕੁੱਟਿਆ ਕਰਾਂਗੇ ਫੜ ਕੇ। ਇਹ ਦੂਜਾ ਵਿਚਾਰਾ, ਚੌਥਾ ਵਿਚਾਰਾ ਕੰਮ ਖਰਾਬ ਹੋ ਗਿਆ, ਚੌਥਾ ਮਰ ਗਿਆ ਵਿਚਾਰਾ।
ਧਿਆਨ ਚੰਗਾ, ਹੱਥ ਨਾਲ ਕੰਨੇ ਨੂੰ ਹੱਥ ਦੇ। ਰਾਤ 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 ਰਾਤ।
ਬਹਿ ਨਾਲ ਹੀ ਆਹੋ। ਗਾਇਸ, आज भी करे मेरे तो नेक्स्ट व्लॉग चाहिए। अब तो सारा व्लॉग पसंद आया, लाइक शेयर कमेंट करना भूलना। Bye bye bye.